ਇਹਨਾਂ ਨੇ ਪੰਜਾਬ ਦੇ ਪੱਲੇ ਜਦੋਂ ਕੱਖ ਨਹੀਂ ਛੱਡਿਆ, ਘਰ ਘਰ ਨਸ਼ੇ ਲੈ ਆਂਦੇ ਇਹਨਾਂ ਪਾਪੀਆਂ ਨੇ, ਪੰਜਾਬ ਨੂੰ ਬਰਬਾਦ ਕਰ ਦਿੱਤਾ। ਜਿਹੜੀ ਮਾਵਾਂ ਦੇ ਪੁੱਤ ਇਹਨਾਂ ਪਾਪੀਆਂ ਨੇ ਆਪਣੇ ਘਰ ਭਰਨ ਵਾਸਤੇ, ਇਹਨਾਂ ਨੇ ਸਾਨੂੰ ਜਿੰਦਾ ਵੀ ਨਹੀਂ ਛੱਡਣਾ। ਅੱਜ ਲੋਕ ਬਾਦਲ ਨਾਲ ਵੀ ਤੁਰੇ ਫਿਰਦੇ ਆ, ਕਾਂਗਰਸ ਨਾਲ ਵੀ ਤੁਰੇ ਫਿਰਦੇ ਆ, ਇਹ ਝਾੜੂ ਵਾਲਿਆਂ ਨਾਲ ਵੀ ਤੁਰੇ ਫਿਰਦੇ। ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦਾ ਕਿਸੇ ਪੋਲੀਟੀਸ਼ੀਅਨ ਤੇ ਵਿਸ਼ਵਾਸ ਨਹੀਂ ਕਰੇਗਾ। ਇੰਨੇ ਝੂਠੇ ਨਿਕਲੇ ਆ, ਇਹਨਾਂ ਨੂੰ ਨਾ ਰੱਬੋਂ ਤੇ ਨਾ ਜੱਗੋਂ ਕੋਈ ਢੋਈ ਮਿਲਣੀ ਆ। ਇਹ ਕਈ ਤਾਂ ਤਾਨੇ ਮਿਹਣੇ ਵੀ ਕਰਦੇ ਸੀ ਵੀ ਇਹ ਦਿੱਲੀ ਵਾਲਿਆਂ ਦੇ ਮਗਰ ਲੱਗ ਗਏ ਤੁਸੀਂ, ਟੋਪੀਆਂ ਵਾਲਿਆਂ ਦੇ ਮਗਰ ਲੱਗ ਗਏ। ਤੇ ਮੇਰੇ ਵਰਗਿਆਂ ਦੇ ਮਨ ਦੇ ਵਿੱਚ ਇਹ ਸੀ ਵੀ ਟੋਪੀ ਵਾਲਾ ਹੋਵੇ, ਜਨੇਊ ਵਾਲਾ ਹੋਵੇ। ਜਦੋਂ ਇੱਥੇ ਸਾਡੇ ਜਿਹੜੇ ਪਹਿਲੇ ਆ ਆਪਣੇ ਆਪ ਨੂੰ ਵੱਡੀਆਂ ਵੱਡੀਆਂ ਪੰਜਾਬ ਦੀਆਂ ਹਿਤੈਸ਼ੀ ਪਾਰਟੀਆਂ ਕਹਿ ਰਹੀ ਆ, ਖਾਸ ਕਰਕੇ ਇੱਥੋਂ ਦਾ ਬਾਦਲ ਦਲ ਕਹਿ ਲਈਏ, ਇਹਨਾਂ ਨੇ ਪੰਜਾਬ ਦੇ ਪੱਲੇ ਜਦੋਂ ਕੱਖ ਨਹੀਂ ਛੱਡਿਆ, ਘਰ ਘਰ ਨਸ਼ੇ ਲੈ ਆਂਦੇ ਇਹਨਾਂ ਪਾਪੀਆਂ ਨੇ। ਉੱਤੋਂ ਵੇਖੋ, ਗੱਲ ਅਸੀਂ ਪੰਥ ਦੀ ਕਰਦੇ ਹਾਂ ਜੀ, ਪੰਥਕ ਸਰਕਾਰ ਆ ਸਾਡੇ ਪੰਜਾਬ ਦੀ ਆ। ਇੱਕ ਹੀ ਇਹਨਾਂ ਨੇ ਕੀ ਵੀ ਅਸੀਂ ਸ਼ਾਂਤੀ ਜੀ ਸਦਭਾਵਨਾ ਰੱਖਣੀ ਆ ਪੰਜਾਬ ਦੇ ਵਿੱਚ, ਇਹੋ ਨਾਅਰਾ ਹੀ ਲੈ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਉਮਰ ਇਹੋ ਖੱਟੀ ਖੱਟੀ ਤੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਮੈਂ ਕਹਿੰਦਾ ਜਿਹੜੇ ਛੋਟੇ ਮੋਟੇ ਆ, ਜਿਹੜੇ ਪਾਣੀ ਖਤਮ ਹੋ ਗਿਆ, ਵਾਤਾਵਰਨ ਆਪੇ ਵਾਤਾਵਰਨ ਠੀਕ ਹੋ ਜਾਏਗਾ। ਜਿਹੜੀ ਮਾਵਾਂ ਦੇ ਪੁੱਤ ਇਹਨਾਂ ਪਾਪੀਆਂ ਨੇ ਆਪਣੇ ਘਰ ਭਰਨ ਵਾਸਤੇ ਬਰਬਾਦ ਕਰ ਦਿੱਤੇ, ਸਮਝ ਲਓ ਵੀ ਘਰਾਂ ਦੇ ਘਰ ਵਿਹਲੇ ਕਰ ਦਿੱਤੇ ਇਹ ਬਾਦਲ ਦਲ ਨੇ। ਮੈਂ ਸਿੱਧਾ ਸ਼ਰੇਆਮ ਕਹਿੰਦਾ, ਕਿਉਂਕਿ ਇਹਨਾਂ ਦੇ ਦੋਸ਼ ਲੱਗਦੇ ਰਹੇ ਨੇ ਉਦੋਂ। ਬੇਸ਼ੱਕ ਕੇਜਰੀਵਾਲ ਬਾਅਦ ਚ ਮਾਫੀ ਮੰਗਿਆ, ਕਿਉਂਕਿ ਘਰ ਘਰ ਇਹੋ ਚਰਚਾ ਹੁੰਦੀ ਸੀ ਵੀ ਇਹਨਾਂ ਬਾਦਲ ਦਲ ਵਾਲਿਆਂ ਨੇ ਆਪਣੇ ਪੁੱਤਾਂ ਦੀਆਂ ਜਾਇਦਾਦਾਂ ਬਣਾਉਣ ਵਾਸਤੇ ਲੋਕਾਂ ਦੇ ਪੁੱਤ ਮਾਰੀ ਜਾ ਰਹੇ ਆ। ਉਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਿਆ। ਪਹਿਲੀ ਵਾਰੀ ਕਾਂਗਰਸ ਸਰਕਾਰ ਆ ਗਈ, ਉਦੋਂ ਬਾਅਦ ਦੇ ਵਿੱਚ ਲਗਾਤਾਰ ਜਿਹੜੀ ਹੁਣ ਬੜੇ ਸਿੱਖ ਬੁੱਧੀਜੀਵੀ ਜਦੋਂ ਕਮੈਂਟ ਕਰਦੇ ਆ ਵੀ ਜਿਹੜੀ ਦੂਜੀ ਪਾਰੀ ਸੀ ਬਾਦਲ ਦਲ ਦੀ, ਉਹਨੇ ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਉਹਦਾ ਬਦਲ ਜਦੋਂ ਲੋਕ ਲੱਭਣ ਲੱਗੇ, ਵਿੱਚ ਕੇਜਰੀਵਾਲ ਆ ਗਿਆ, ਤੇ ਲੋਕ ਤਾਂ ਚਾਹੁੰਦੇ ਸੀ ਵੀ ਇਹ ਕਿਸੇ ਜਿਹੜੇ ਪਹਿਲੇ ਆ, ਇਹ ਆਪਣੇ ਆਪ ਨੂੰ ਪੰਥਕ ਹਿਤੈਸ਼ੀ ਕਹਿ ਕਹਿ ਕੇ ਤੇ ਪੰਜਾਬ ਨੂੰ ਉਹਨਾਂ ਲੁੱਟਿਆ। ਹਾਂ, ਉਹ ਸਾਡੇ ਵਰਗੇ ਇਹ ਸੋਚਦੇ ਸੀ ਆਮ ਲੋਕ, ਪੰਥ ਆਪੇ ਬਾਅਦ ਚ ਵੇਖਿਆ ਜਾਏਗਾ ਵੀ ਪਹਿਲਾਂ ਅਸੀਂ ਜਿੰਦਾ ਰਹਿਣਾ ਹੈ ਜਾਂ ਮਰਨਾ ਆ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਨਾ ਵੀ ਪਾਣੀ ਖਤਮ ਹੋ ਜੇ, ਵਾਤਾਵਰਨ ਤਬਾਹ ਹੋ ਜੇ, ਕੋਈ ਗੱਲ ਨਹੀਂ, ਅਸੀਂ ਜਿੰਦਾ ਤਾਂ ਰਹੀਏ। ਇਹਨਾਂ ਤੇ ਤਾਂ ਇਹ ਲੱਗ ਗਿਆ ਸੀ ਵੀ ਇਹਨਾਂ ਨੇ ਸਾਨੂੰ ਜਿੰਦਾ ਵੀ ਨਹੀਂ ਛੱਡਣਾ। ਉਦੋਂ ਵੀਹ ਐਮ ਐਲ ਐਮ ਐਲ ਏ ਬਣੇ ਕੇਜਰੀਵਾਲ ਦੇ, ਕਾਂਗਰਸ ਸਰਕਾਰ ਬਣੀ। ਕਾਂਗਰਸ ਸਰਕਾਰ ਉਦੋਂ ਬੇਸ਼ਰਮ ਨਿਕਲੀ। ਗੁਟਕਾ ਸਾਹਿਬ ਦੀ ਸਹੁੰ ਚੁੱਕਣੀ ਤੇ ਲਗਾਤਾਰ ਕੰਮ ਉਹੀ ਜੋ ਪਹਿਲਾਂ ਨੇ ਕੀਤਾ, ਉਹੀ ਸਾਢੇ ਚਾਰ ਸਾਲ ਕੈਪਟਨ ਨੇ, ਉਦੋਂ ਬਾਅਦ ਛੇ ਮਹੀਨੇ ਚੰਨੀ ਨੇ। ਇਹ ਲੋਕ ਅੱਕੇ ਪਏ ਸੀ ਵਿਚਾਰੇ, ਉਹ ਚਾਹੁੰਦੇ ਸੀ ਵੀ ਕੋਈ ਇਨਕਲਾਬ ਨਿਕਲੇ, ਜਿਹੜਾ ਇਨਕਲਾਬ ਬੜੇ ਚਾਵਾਂ ਨਾਲ ਲੋਕਾਂ ਨੇ ਘਰਾਂ ਦੇ ਵਿੱਚ ਚਾ ਜਿਸ ਤਰ੍ਹਾਂ ਹੁਣ ਅੱਜ ਕੀ ਸਥਿਤੀ ਬਣੀ ਪਈ ਆ, ਅੱਜ ਲੋਕ ਬਾਦਲ ਨਾਲ ਵੀ ਤੁਰੇ ਫਿਰਦੇ ਆ, ਕਾਂਗਰਸ ਨਾਲ ਵੀ ਤੁਰੇ ਫਿਰਦੇ ਆ, ਇਹ ਝਾੜੂ ਵਾਲਿਆਂ ਨਾਲ ਵੀ ਤੁਰੇ ਫਿਰਦੇ। ਉਦੋਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਬਾਈ ਦੇ ਮਾਰਚ ਮਹੀਨੇ ਜਦੋਂ ਵੋਟਾਂ ਪਈਆਂ, ਉਦੋਂ ਲੋਕ ਘਰ ਬੈਠੇ ਕਹਿੰਦੇ ਸੀ ਵੀ ਸਾਡੀ ਵੋਟ ਝਾੜੂ ਨੂੰ ਆ। ਇਸ ਝਾੜੂ ਨੇ ਮੈਂ ਕਹਿੰਦਾ ਵੀ ਇੰਨਾ ਲੋਕਾਂ ਤੇ ਬੇਵਿਸ਼ਵਾਸੀ ਕੀਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦਾ ਕਿਸੇ ਪੋਲੀਟੀਸ਼ਨ ਤੇ ਵਿਸ਼ਵਾਸ ਨਹੀਂ ਕਰੇਗਾ। ਮੈਂ ਦਾਅਵੇ ਨਾਲ ਕਹਿੰਦਾ ਹੈ ਵੀ ਇਹ ਜਿਹੜੇ ਬੰਦੇ ਇੰਨੇ ਝੂਠੇ ਨਿਕਲੇ ਆ, ਇਹਨਾਂ ਨੂੰ ਨਾ ਰੱਬੋਂ ਤੇ ਨਾ ਜੱਗੋਂ ਕੋਈ ਢੋਈ ਮਿਲਣੀ ਆ। ਹੁਣ ਮੰਨ ਲਓ ਵੀ ਬਾਦਲ ਦਲ ਆ, ਉਹਨੇ ਅਜੇ ਤੱਕ ਇਹ ਨਹੀਂ ਕਿਹਾ ਵੀ ਮੈਂ ਕੱਟੜ ਇਮਾਨਦਾਰ ਹਾਂ ਜਾਂ ਕੱਟੜ ਇਮਾਨਦਾਰ ਰਵਾਂਗਾ, ਜਾਂ ਸਬਰ ਸੰਤੋਖ ਜਿਹੜਾ ਸਿੱਖ ਧਰਮ ਦਾ ਅਸੂਲ ਆ ਵੀ ਅਸੀਂ ਸਬਰ ਸੰਤੋਖ ਤੇ ਪਹਿਰਾ ਦਿਆਂਗੇ, ਇਹ ਅਜੇ ਤੱਕ ਬਾਦਲਾਂ ਨੇ ਨਹੀਂ ਕਿਹਾ ਕਿਸੇ ਨੇ, ਨਾ ਵੱਡੇ ਨੇ ਨਾ ਛੋਟੇ ਨੇ, ਨਾ ਉਹਨਾਂ ਦੇ ਹੋਰ ਵੀ ਕਿਸੇ ਨੇ, ਨਾ ਕਾਂਗਰਸ ਵਾਲੇ ਗੱਲ ਕਹਿੰਦੇ ਆ ਵੀ ਅਸੀਂ ਬੜੀ ਸਬਰ ਸੰਤੋਖ ਵਾਲੀ ਜਾਂ ਅਸੀਂ ਕੱਟੜ ਇਮਾਨਦਾਰ ਹਾਂ, ਬਿਲਕੁਲ ਨਹੀਂ। ਕਾਂਗਰਸ ਵਾਲੇ ਨਾ ਪਹਿਲਾਂ ਕਹਿੰਦੇ ਸੀ ਨਾ ਹੁਣ ਕਹਿੰਦੇ ਆ। ਇਹ ਜਿਹੜੇ ਦੋਵੇਂ ਜਣੇ ਜਾਂ ਸਾਰੀ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਲੋਕਾਂ ਨੂੰ ਕੈਸ਼ ਕੀਤਾ ਆ, ਇਹਨੇ ਜਦੋਂ ਇੰਨੇ ਲੋਕ ਵਿਸ਼ਵਾਸ ਕਰ ਗਏ ਭਈ ਟੋਪੀਆਂ ਵਾਲੇ ਆ ਗਏ ਜਾਂ ਜੋ ਮਰਜ਼ੀ, ਭਾਵੇਂ ਮੈਂ ਕਹਿੰਦਾ ਜਨੇਊ ਵਾਲੇ ਆ ਜਾਣ, ਲੋਕ ਚਾਹੁੰਦੇ ਸੀ ਵੀ ਸਾਡੇ ਪੁੱਤ ਬਚ ਜਾਣ। ਇਹਨਾਂ ਨੇ ਲੋਕਾਂ ਦੀਆਂ ਆਸ਼ਾਵਾਂ ਦੇ ਉੱਤੇ ਮੈਂ ਕਹਿੰਦਾ ਵੀ ਬਿਲਕੁਲ ਆਸ਼ਾਵਾਂ ਖਤਮ ਕਰ ਦਿੱਤੀਆਂ ਲੋਕਾਂ ਦੀਆਂ। ਸਭ ਤੋਂ ਮੇਨ ਮੁੱਦਾ ਸੀ ਨਸ਼ੇ ਦਾ। ਹੁਣ ਅੱਜ ਇਹ ਕੀ ਕਰ ਰਹੇ ਨੇ, ਇਹ ਜਿਹੜੇ ਸ਼ਬਦ ਮੇਰੇ ਮੂੰਹੋਂ ਘਟੀਆ ਵੀ ਨਿਕਲਣ ਨੂੰ ਕਰਦੇ ਆ, ਪਰ ਮੈਨੂੰ ਕਈ ਲੋਕ ਕਹਿ ਦਿੰਦੇ ਵੀ ਜਦੋਂ ਕਿਸੇ ਚੈਨਲ ਦੇ ਸਾਹਮਣੇ ਬੈਠੇ ਆ ਕੁਝ ਸੱਭਿਅਕ ਭਾਸ਼ਾ ਵਰਤਣੀ ਚਾਹੀਦੀ ਆ, ਪਰ ਇਹਨਾਂ ਵਾਸਤੇ ਮੈਂ ਕਹਿੰਦਾ ਜਿੰਨੀ ਮਰਜ਼ੀ ਅਸੱਭਿਅਕ ਵੀ ਵਰਤ ਲਓ ਤਾਂ ਵੀ ਉਹ ਪ੍ਰਵਾਨ ਕਰਨਗੇ ਲੋਕ, ਤੇ ਇਹ ਕੁਛ ਨਹੀਂ ਕਰ ਸਕਦੇ ਉਸ ਮਸਲੇ ਦੇ ਉੱਤੇ। ਜਦੋਂ ਇਹ ਲੋਟੂ ਨੇ, ਸ਼ਰੇਆਮ ਲੁੱਟ ਰਹੇ ਨੇ, ਤੇ ਹੁਣ ਅੱਜ ਇਹਨਾਂ ਦੇ ਨਸ਼ੇ ਬਾਰੇ ਕੀ ਬਿਆਨ ਆ? ਕਿਸੇ ਵੀ ਤੁਸੀਂ ਜਿਹੜੇ ਆ ਮੰਤਰੀ ਖਲੋਤੇ ਨੇ, ਆਪਣੇ ਉਮੀਦਵਾਰ ਨੇ ਤੇਰਾਂ ਜਾਂ ਹੋਰ ਇਹਨਾਂ ਦੇ ਕਰਿੰਦੇ, ਜਦੋਂ ਆ ਚੈਨਲਾਂ ਦੇ ਉੱਤੇ ਇੰਟਰਵਿਊ ਤੁਸੀਂ ਕਰਦੇ ਜੇ ਤੇ ਉਦੋਂ ਇਹ ਏਡੇ ਮੈਂ ਕਹਿੰਦਾ ਵੀ ਬਕਵਾਸ ਕਰਦੇ ਨੇ ਤੇ ਏਡੇ ਘਟੀਆਪਣ ਤੇ ਆ ਜਾਂਦੇ, ਕਹਿੰਦੇ ਜੀ ਨਸ਼ੇ ਨੇ ਜਿਹੜੇ ਇਹ ਤਾਂ ਅਮਰੀਕਾ 'ਚ ਵੀ ਬੜੇ ਆ, ਕੈਨੇਡਾ ਦੇ ਵਿੱਚ ਵੀ ਬੜੇ ਆ। ਤੇ ਇਹਨਾਂ ਨੂੰ ਬੰਦਾ ਪੁੱਛੇ ਵੀ ਕੈਨੇਡਾ ਦਾ ਵਾਤਾਵਰਨ ਕਿੱਡਾ ਵਧੀਆ, ਉਹਦੇ ਬਾਰੇ ਤੁਹਾਡੀ ਜ਼ਬਾਨ ਨੂੰ ਦੰਦਣ ਪੈ ਜਾਂਦੀ ਆ।
ਜਦੋਂ ਕੱਲੀ ਨਸ਼ੇ ਦੀ ਗੱਲ ਆਉਣੀ ਆ ਤੇ ਉਦੋਂ ਇਹਨਾਂ ਨੇ ਬਾਹਰ ਦਾ ਕੰਪੈਰੀਜ਼ਨ ਕਰਨ ਲੱਗ ਪੈਣਾ। ਮੈਂ ਇੱਥੇ ਬੈਠਾ, ਭਾਵੇਂ ਮੈਂ ਕਿਸੇ ਮੁਲਕ 'ਚ ਨਹੀਂ ਗਿਆ, ਨਾ ਕਿਤੇ ਜਾਣਾ, ਨਾ ਕੋਈ ਪ੍ਰੋਗਰਾਮ, ਤੇ ਉੱਥੇ ਨਸ਼ੇ ਬਾਰੇ ਵੀ ਜੇ ਕੋਈ ਹੋਵੇਗੀ ਗੱਲ ਤੇ ਉਹਦਾ ਉੱਥੇ ਪੁਲਿਸ, ਮੈਂ ਤਾਂ ਇਹ ਸੁਣਿਆ ਹੈ ਵੀ ਕਿਸੇ ਡਿੱਗੇ ਢੱਠੇ ਬੰਦੇ ਨੂੰ ਵੀ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਕੇ ਆਉਂਦੀ ਆ। ਹੁਣ ਤਾਂ ਅੱਜ ਵੀ ਇਹ ਮੁੱਦਿਆਂ ਦੀ ਗੱਲ ਨਾ ਭਗਵੰਤ ਮਾਨ ਕੋਲ ਹੈਗੀ ਆ ਤੇ ਨਾ ਇਹਦਾ ਬੌਸ ਆ ਜਿਹੜਾ ਕੇਜਰੀਵਾਲ ਆ, ਉਹ ਤਾਂ ਬਿਲਕੁਲ ਮੈਂ ਐਲਾਨੀਆ ਕਹਿ ਦਿੰਦਾ ਵੀ ਉਹ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦਾ। ਮੈਂ ਕਹਿੰਦਾ ਵੀ ਉਹਦੇ ਜਿੱਡਾ ਕੱਟੜ ਬੇਈਮਾਨ ਤੇ ਘਟੀਆ ਬੰਦਾ ਨਹੀਂ ਹੈਗਾ। ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਬੰਦਾ ਕੈਸ਼ ਕਰਦਾ, ਮੈਂ ਕਹਿੰਦਾ ਉਹ ਤੋਂ ਮੋਦੀ ਚੰਗਾ। ਮੋਦੀ ਹਿੰਦੂਵਾਦ ਤਾਂ ਫੈਲਾ ਕੇ ਤੇ ਆਪਣੀਆਂ ਵੋਟਾਂ ਲੈ ਰਿਹਾ ਨਾ ਕਿਸੇ ਵੀ ਤਰੀਕੇ ਨਾਲ। ਸਿੱਧਾ ਕਹਿੰਦਾ ਵੀ ਜੇ ਦੇਸ਼ ਨੂੰ ਬਚਾਉਣਾ, ਇੱਕ ਰੱਖਣਾ, ਤੇ ਉਹ ਸਾਨੂੰ ਤੁਸੀਂ ਰਾਮ ਮੰਦਰ ਬਣਾਉਣਾ, ਉੱਧਰ ਉੱਧਰ ਦੇ ਨਾਰੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇਹ ਵੀ ਇਹ ਤਾਂ ਇਦੋਂ ਉਦੋਂ ਘਟੀਆ ਥੱਲੇ ਜਾ ਰਿਹਾ ਵੀ ਅਸੀਂ ਕੱਟੜ ਇਮਾਨਦਾਰ ਹਾਂ, ਜਦੋਂ ਕਿ ਇਹਨਾਂ ਦੀ ਇੱਕ ਵੀ ਗੱਲ ਕੱਟੜ ਇਮਾਨਦਾਰੀ ਵਾਲੀ ਅਜੇ ਤੱਕ ਇਹ ਸਿੱਧ ਨਹੀਂ ਹੋ ਸਕੀ। ਆ ਹੁਣ ਮੇਰੇ ਕੋਲ ਅਖਬਾਰਾਂ ਭਰੀਆਂ ਪਈਆਂ ਇੱਥੇ ਹੈਗੇ ਆ। ਆ ਇੱਕ ਕੱਲ੍ਹ ਪਰਸੋਂ ਮੈਂ ਫੇਸਬੁੱਕ 'ਤੇ ਵੀ ਪਾਇਆ ਵੀ ਛੱਬੀ ਚਾਰ ਦੋ ਹਜ਼ਾਰ ਬਾਈ ਦੀ ਖਬਰ ਆ ਵੀ ਟੋਲ ਫ੍ਰੀ ਨੰਬਰ ਜਾਰੀ ਕਰ ਦਿੱਤਾ ਹੈ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ ਇਹਦੇ ਬਾਰੇ ਦੱਸੋ, ਆ ਨੰਬਰ ਵਿੱਚ ਲਿਖਿਆ। ਤੇ ਅੱਜ ਰੇਤਾ ਬਜਰੀ ਕੀ ਭਾਅ ਹੋ ਰਹੀ ਆ, ਸਾਰਾ ਕੁਝ ਹਿੱਸੇ ਪੱਤੀਆਂ ਆ। ਜਿਹੜੇ ਹੁਣ ਅੱਗੇ ਬਾਦਲ ਦਲ ਵਾਲੇ ਜਾਂ ਕਾਂਗਰਸ ਵਾਲੇ ਜੋ ਕਰਦੇ ਸੀ, ਉਸੇ ਤਰ੍ਹਾਂ ਇਹਨਾਂ ਦੇ ਮੰਤਰੀ, ਐਮ ਐਲ ਏ ਤੇ ਜਾਂ ਜਿਹੜੇ ਇਹਨਾਂ ਦੇ ਹੈਗੇ ਘੜੰਮ ਚੌਧਰੀ ਜਿਨ੍ਹਾਂ ਨੂੰ ਕਹਿ ਲਓ, ਜਿੰਨੇ ਦਰਿਆਵਾਂ ਦੇ ਲਾਗੇ ਬੰਨੇ ਨੇ, ਉਹ ਸਾਰੇ ਉਹ ਗੰਦ ਉਹਨਾਂ ਨੇ ਪਾਇਆ। ਭਾਈ ਸ਼ਾਇਦ ਅੱਜ ਦੀਆਂ ਅਖਬਾਰਾਂ ਦੀ ਸੁਰਖੀ ਬਣੀ ਪਈ ਆ ਵੀ ਜਦੋਂ ਸਾਡਾ ਰਾਜ ਆ ਗਿਆ ਉਦੋਂ ਨਸ਼ਾ ਵੇਚਣ ਵਾਲੇ ਨੂੰ ਅਸੀਂ ਫਾਹੇ ਲਾਵਾਂਗੇ। ਕਮਾਲ ਹੋ ਗਈ ਵੀ ਤੁਹਾਨੂੰ ਤਾਂ ਜੇ ਕੱਲ੍ਹ ਦੀਆਂ ਗੱਲਾਂ ਨੇ ਵੀ ਅਸੀਂ ਵੇਖਣ ਡਏ ਹਾਂ ਵੀ ਤੁਸੀਂ ਕਿਸ ਤਰ੍ਹਾਂ ਤੁਹਾਡੇ ਬੰਦੇ ਜਿਹੜੇ ਉਹ ਫੜੇ ਗਏ, ਪਰਦੇ ਫਾਸ਼ ਹੋ ਗਏ ਉਹਨਾਂ ਦੇ, ਤੇ ਤੁਸੀਂ ਫਾਹੇ ਕੀ ਲਾਉਣਾ, ਤੁਸੀਂ ਤਾਂ ਉਹਨਾਂ ਦੀ ਕਦੇ ਮੈਂ ਵੇਖਿਆ ਵੀ ਉਹ ਉਸੇ ਤਰ੍ਹਾਂ ਨਾਲ ਤੁਰੇ ਫਿਰਨ ਡਏ ਇਹਨਾਂ ਦੇ, ਹੁਣ ਲਗਾਤਾਰ ਤੁਰੇ ਫਿਰਨ ਡਏ ਨੇ। ਇਹ ਸਿਰਫ ਜਿਹੜਾ ਤਾਂ ਹੈਗਾ ਨਾ ਬਾਦਲ ਦਲ, ਇਹਦਾ ਪਰਦਾ ਫਾਸ਼ ਹੋ ਗਿਆ। ਦੂਜੀਆਂ ਜਿਹੜੀਆਂ ਪਾਰਟੀਆਂ, ਬੀਜੇਪੀ ਦਾ ਵੀ ਹੋ ਗਿਆ, ਕਾਂਗਰਸ ਦਾ ਵੀ ਹੌਲੀ ਹੌਲੀ ਇਹਨਾਂ ਦੇ ਪਰਦੇ ਫਾਸ਼ ਹੋਈ ਜਾ ਰਹੇ ਆ। ਬਿਲਕੁਲ ਮੈਂ ਸਮਝਦਾ ਵੀ ਜੇ ਪੰਜਾਬ ਨੂੰ ਬਚਾਉਣਾ, ਕਿਉਂਕਿ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਦੋਂ ਸੂਬੇ ਬਣੇ ਆ, ਹਿਮਾਚਲ ਦੀ ਵੱਖਰੀ ਜਦੋਂ ਛਿਆਹਠ ਤੋਂ ਬਾਅਦ ਹਿਮਾਚਲ ਬਣਿਆ, ਉਹਦੀ ਪਹਾੜੀ ਲੋਕਾਂ ਦੀ ਜਿਹੜੀ ਜ਼ਿੰਦਗੀ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਣ ਵਾਸਤੇ ਤਾਂ ਕਿ ਅਮੀਰ ਲੋਕ ਉੱਥੇ ਜਾ ਕੇ ਘੁਸਪੈਠ ਨਾ ਕਰ ਲੈਣ, ਇਸੇ ਤਰ੍ਹਾਂ ਕਸ਼ਮੀਰੀ ਹੀ ਜਿਹੜੇ ਉਹ ਘੱਟ ਗਿਣਤੀ 'ਚ ਨਾ ਚਲੇ ਜਾਣ। ਬੇਸ਼ੱਕ ਅੱਜ ਇਹਨਾਂ ਨੇ ਤਿੰਨ ਸੌ ਸੱਤਰ ਖਤਮ ਕਰ ਦਿੱਤੀ ਆ, ਤਿੰਨ ਸੌ ਸੱਤਰ ਖਤਮ ਨਹੀਂ ਹੋ ਸਕਦੀ ਲੋਕਾਂ ਦੇ ਮਨਾਂ ਦੇ ਵਿੱਚ, ਜੋ ਮਰਜ਼ੀ ਅਮਿਤ ਸ਼ਾਹ ਤੇ ਮੋਦੀ ਕਰ ਲੈਣਾ। ਅੱਜ ਇਹਨਾਂ ਨੇ ਕਰ ਦਿੱਤੀ ਆ ਨੰਬਰ ਬਣਾਉਣ ਵਾਸਤੇ। ਉਦੋਂ ਸੰਵਿਧਾਨ ਦੇ ਵਿੱਚ ਲਿਖਿਆ ਤਿੰਨ ਸੌ ਸੱਤਰ ਏ ਧਾਰਾ ਲਿਖੀ ਆ ਕਸ਼ਮੀਰ ਬਾਰੇ ਵੀ ਕਸ਼ਮੀਰ ਦਾ ਵੱਖਰਾ ਸੰਵਿਧਾਨ, ਵੱਖਰਾ ਪ੍ਰਧਾਨ ਉਹ ਹੋਵੇਗਾ, ਤੇ ਹੋਇਆ ਰਿਹਾ ਸੰਨ ਬਵੰਜਾ ਤੱਕ। ਚਲੋ ਕਸ਼ਮੀਰ ਦੀ ਗੱਲ ਛੱਡੀਏ, ਅੱਜ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸੁਖਪਾਲ ਖਹਿਰਾ ਜੋ ਕਹਿ ਰਿਹਾ ਮੈਂ ਕਹਿੰਦਾ ਸੌ ਪਰਸੈਂਟ ਸਹੀ ਕਹਿ ਰਿਹਾ। ਪੰਜਾਬ ਤੇ ਪੰਜਾਬੀਅਤ ਦੀ ਗੱਲ ਉਹ ਕਰ ਰਿਹਾ।
ਖੈਰੇ ਨੇ ਜੋ ਕਿਹਾ ਆ, ਉਹਨੇ ਕਿਹਾ ਵੀ ਜਿਸ ਤਰ੍ਹਾਂ ਹਿਮਾਚਲ ਦਾ ਕਾਨੂੰਨ ਆ, ਜਿਸ ਤਰ੍ਹਾਂ ਗੁਜਰਾਤ ਦਾ ਕਾਨੂੰਨ ਆ, ਜਿਸ ਤਰ੍ਹਾਂ ਉੱਤਰਾਖੰਡ ਦਾ ਕਾਨੂੰਨ ਆ, ਜਿਸ ਤਰ੍ਹਾਂ ਰਾਜਸਥਾਨ ਦਾ ਕਾਨੂੰਨ ਆ, ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਦਾ ਕਾਨੂੰਨ ਹੋਣਾ ਚਾਹੀਦਾ ਵੀ ਬਾਹਰਲੇ ਇੱਥੇ ਝੋਨਾ ਲਾਉਣ ਆਉਣ, ਲੇਬਰ ਕਰਨ, ਜੋ ਮਰਜ਼ੀ ਕਰਨ, ਜੀ ਸਦਕੇ ਆਉਣ, ਪਰ ਉਹਨਾਂ ਦੇ ਇੱਥੇ ਵੋਟ ਨਹੀਂ ਬਣਨੀ ਚਾਹੀਦੀ। ਇਹ ਤਾਂ ਆ ਵੀ ਅਸੀਂ ਤਾਂ ਇੱਥੋਂ ਬਾਹਰਲੇ ਮੁਲਕਾਂ ਚਲੇ ਗਏ ਤੇ ਸਾਡਾ ਥਾਂ ਇੱਥੇ ਜਦੋਂ ਦੂਜਿਆਂ ਨੇ ਆਣ ਕੇ ਲੈ ਲਿਆ ਤੇ ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਆ, ਤੇ ਇਹ ਪੰਜਾਬ ਦਾ ਤੇ ਪੰਜਾਬੀਅਤ ਦਾ ਬਣਨਾ ਕੀ ਆਉਣ ਵਾਲੇ ਸਮੇਂ ਦੇ ਵਿੱਚ? ਫਿਰ ਜਿਹੜੇ ਇਹ ਜਿਹੜੇ ਵੜਿੰਗ ਛੜਿੰਗ ਜਿਹੜੇ ਇਹਦੇ ਖੈਰੇ ਦੇ ਉੱਤੇ ਟੀਕਾ ਟਿੱਪਣੀ ਕਰਨ ਡਏ ਨੇ, ਆਹ ਰੰਧਾਵਾ ਜਿਹੜਾ, ਮੈਂ ਕਹਿੰਦਾ ਵੀ ਇਹਨਾਂ ਨੂੰ ਸਿਰਫ ਭਈਆਂ ਦੀਆਂ ਵੋਟਾਂ ਹੀ ਦਿਸ ਰਹੀਆਂ ਨੇ। ਬਿੱਟੂ ਵਰਗਾ ਬੰਦਾ ਲੁਧਿਆਣੇ ਦੇ ਵਿੱਚ ਜੋ ਮਰਜ਼ੀ ਖੇਡ ਆਵੇ, ਮੈਂ ਕਹਿੰਦਾ ਵੀ ਉਹਨਾਂ ਦਾ ਪਿਤਾ ਪੁਰਖੀ ਕੰਮ ਹੀ ਇਹ ਆ। ਉਹ ਬਿਲਕੁਲ ਸਹੀ ਥਾਂ ਤੇ ਗਿਆ ਬੀਜੇਪੀ ਦੇ ਵਿੱਚ, ਕਿਉਂਕਿ ਇੱਧਰ ਉਹਦਾ ਭਾਵੇਂ ਹੈ ਤਾਂ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ, ਪਰ ਜੇ ਉਹਨੇ ਅਸਲੀ ਅੱਗ ਭਰਾਉਣੀ ਆ ਮੂੰਹ ਦੇ ਵਿੱਚੋਂ ਤੇ ਉਹ ਜਿਹੜਾ ਬਿੱਟੂ ਆ ਬੈਂਸੋਂ ਦਾ ਪੋਤਰਾ, ਉਹਦਾ ਬੀਜੇਪੀ ਦੇ ਵਿੱਚ ਹੀ ਆ। ਇੱਦੋਂ ਵੀ ਅਗਾਂਹ ਮੈਂ ਸਮਝਦਾ ਵੀ ਉਹਦਾ ਅਸਲੀ ਥਾਂ ਆਰਐਸਐਸ ਆ ਤੇ ਉਹ ਲਾਗੇ ਬੰਨੇ ਨੇ। ਜਿਹੜੀ ਗੱਲ ਇੱਥੇ ਕਾਂਗਰਸ ਵਾਲੇ ਤੁਸੀਂ ਕਹਿ ਰਹੇ ਵੀ ਖੈਰੇ ਦਾ ਵਿਰੋਧ ਕਰ ਰਹੇ ਆ, ਇਹ ਆਪੋ ਆਪਣੀ ਖੱਲੜੀ ਬਚਾਉਣ ਵਾਸਤੇ, ਗੱਲ ਅਸਲੀ ਕੋਈ ਨਹੀਂ ਕਰ ਰਿਹਾ। ਜੇ ਆਪਾਂ ਅਸੈਂਬਲੀ ਦੀ ਗੱਲ ਕਰੀਏ, ਪੰਜਾਬ ਅਸੈਂਬਲੀ ਦੇ ਵਿੱਚ ਆ ਜਿਹੜੇ ਨਵੇਂ ਇਨਕਲਾਬੀ ਆ, ਇਹਨਾਂ ਦੇ ਹੀ ਮੰਤਰੀ ਫੌਜਾ ਸਿੰਘ ਸਰਾਰੀ, ਸਾਬਕਾ ਭਾਵੇਂ ਹੋ ਗਏ ਉਹ, ਮੌਜੂਦਾ ਐਮਐਲਏ ਨੇ, ਉਹਨਾਂ ਨੇ ਬਕਾਇਦਾ ਮਤਾ ਲੈ ਕੇ ਆਂਦਾ ਸੀ ਵੀ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ। ਤੇ ਭਗਵੰਤ ਮਾਨ ਅੱਜ ਖਹਿਰਾ ਸਾਹਿਬ ਦੇ ਬਿਆਨ ਦੇ ਉੱਤੇ ਇਹ ਘਟੀਆ ਹਾਸੀ ਕਰ ਰਿਹਾ ਵੀ ਪੰਜਾਬ ਤਾਂ ਸਾਰਿਆਂ ਨੂੰ ਹੀ ਆਏ ਗਏ ਨੂੰ ਸ਼ਰਨ ਦਿੰਦਾ। ਸ਼ਰਨ ਦਿੰਦਾ ਉਹ ਵੱਖਰੀ ਗੱਲ ਆ। ਅਸੀਂ ਬਾਹਰਲੇ ਮੁਲਕਾਂ ਦੇ ਵਿੱਚ, ਪੰਜਾਬ ਦੇ ਵਿੱਚ ਲੰਗਰ ਲਾਉਣੇ ਆ, ਗਰੀਬ ਦੀ ਮਦਦ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦਾ ਸਿੱਖ ਕੌਮ, ਪੰਜਾਬੀ ਵੀ ਬੜੇ ਫਰਾਖ ਦਿਲੀ ਨੇ। ਪਰ ਭਗਵੰਤ ਮਾਨ ਦਾ ਇੱਕ ਘਟੀਆ ਬਿਆਨ ਵੀ ਇਹ ਖੈਰੇ ਨੂੰ ਨੀਵਾਂ ਦਿਖਾਉਣ ਵਾਸਤੇ, ਖੈਰਾ ਜਿੱਤੇ ਹਾਰੇ ਉਹ ਵੱਖਰਾ ਮਸਲਾ, ਪਰ ਜਿੱਤਾਂ ਹਾਰਾਂ ਦੀਆਂ ਨਹੀਂ ਗੱਲਾਂ ਹੁੰਦੀਆਂ। ਹਾਂ ਬਿਲਕੁਲ, ਜਿਹੜੇ ਬੰਦੇ ਖੈਰੇ ਵਰਗੇ ਕੋਈ ਪੰਜਾਬੀਅਤ ਦੀ ਗੱਲ ਕਰਦੇ ਨੇ, ਆਪਣੇ ਇਲਾਕੇ ਦੀ ਗੱਲ ਕਰਦੇ ਨੇ, ਉਹਨੂੰ ਇਹਨਾਂ ਨੇ ਰਗੜਨਾ ਰਗੜਨਾ। ਪਹਿਲਾਂ ਭਗਵੰਤ ਮਾਨ ਨੇ ਏਡੀ ਬੇਸ਼ਰਮੀ ਦੇ ਤੌਰ ਦੇ ਉੱਤੇ ਜਿਸ ਤਰ੍ਹਾਂ ਅੰਮ੍ਰਿਤਪਾਲ ਨੂੰ ਬੁੜੈਲ ਜੇਲ੍ਹ ਦੇ ਵਿੱਚ ਭੇਜਿਆ ਤੇ ਉਹਦੇ ਸਾਥੀਆਂ ਨੂੰ, ਤੇ ਇਸੇ ਤਰ੍ਹਾਂ ਭਗਵੰਤ ਮਾਨ ਨੇ ਬਿਨਾਂ ਕਿਸੇ ਦਲੀਲ ਦੇ ਇਹ ਜਿਸ ਤਰ੍ਹਾਂ ਕੇਜਰੀਵਾਲ ਤੇ ਭਗਵਾਨ ਆਪਣਾ ਭਗਵੰਤ ਮਾਨ ਕਿਸ ਤਰ੍ਹਾਂ ਦਿੱਲੀ ਵਾਲੇ ਈਡੀ ਦੇ ਅੱਗੇ ਮੋਕ ਮਾਰਦੇ ਫਿਰਦੇ ਆ, ਲੇਲੜੀਆਂ ਕੱਢਣ ਡਏ ਆ। ਹੁਣ ਵੀ ਕਹਿੰਦਾ ਜੀ ਮੈਨੂੰ ਦੋ ਤਰੀਕ ਨੂੰ ਜੇਲ੍ਹ 'ਚ ਨਾ ਜਾਣਾ ਪਵੇ, ਮੇਰੀ ਫੇਰ ਜ਼ਮਾਨਤ ਐਕਸਟੈਂਡ ਕਰ ਦਿਓ। ਤੇ ਖੈਰੇ ਵਾਰੀ ਇਹਨਾਂ ਦਾ ਕਾਨੂੰਨ ਹੋਰ ਹੋ ਜਾਂਦਾ, ਜਦੋਂ ਈਡੀ ਇਹਨਾਂ ਦੇ ਉੱਤੇ ਦਾਬਾ ਮਾਰਦਾ ਤੇ ਉਦੋਂ ਇਹ ਕਹਿੰਦੇ ਜੀ ਸੈਂਟਰ ਸਾਡੇ ਨਾਲ ਵਿਤਕਰਾ ਕਰਦਾ, ਤੇ ਜਦੋਂ ਇਹਨਾਂ ਨੇ ਆਪਣੇ ਇੱਥੇ ਵਿਰੋਧੀਆਂ ਨੂੰ ਦਬਾਉਣਾ ਉਦੋਂ ਇਹਨਾਂ।